A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਜਸਵਿੰਦਰ ਭੱਲਾ ਜੀ, ਜੋ ਕਿ ਇੱਕ ਕਮੇਡੀਅਨ ਅਦਾਕਾਰ, ਜਿਨ੍ਹਾਂ ਨੇ ਫਿਲਮਾਂ ਦੇ ਵਿੱਚ ਬਹੁਤ ਲੋਕਾਂ ਨੂੰ ਹਸਾਇਆ, ਦੁਨੀਆ ਨੂੰ ਹਸਾਇਆ, ਉਹਨਾਂ ਦੀ ਅੰਤਿਮ ਅਰਦਾਸ ਅੱਜ ਸੈਕਟਰ ਚੌਂਤੀ ਚੰਡੀਗੜ੍ਹ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ, ਸੋ ਇੱਥੇ ਉਹਨਾਂ ਦੀ ਅੱਜ ਅੰਤਿਮ ਅਰਦਾਸ ਕੀਤੀ ਗਈ ਹੈ। ਸੋ ਬਹੁਤ ਸਾਰੇ ਇੱਥੇ ਹਰ ਕਲਾਕਾਰ, ਅਦਾਕਾਰ ਇੱਥੇ ਪਹੁੰਚਿਆ। ਤੁਹਾਨੂੰ ਇੱਥੇ ਦੀਆਂ ਤਸਵੀਰਾਂ ਦਿਖਾਉਂਦੇ ਹਾਂ।
ਮੈਂ ਸਭ ਤੋਂ ਪਹਿਲਾਂ ਤਾਂ ਜਦੋਂ ਅਸੀਂ ਇਹ ਖਬਰ ਸੁਣੀ ਭੱਲਾ ਜੀ ਬਾਰੇ ਕਿ ਉਹ ਦੁਨੀਆ ਛੱਡ ਕੇ ਚਲੇ ਗਏ, ਮੈਂ ਖਾਣਾ ਖਾ ਰਿਹਾ ਸੀ ਔਰ ਸੱਚੀ ਗੱਲ ਹੈ, ਮੇਰੇ ਹੱਥੋਂ ਬੁਰਕੀ ਛੁੱਟ ਗਈ। ਮੈਂ ਬਹੁਤ ਤਕਰੀਬਨ ਪੱਚੀ ਤੀਹ ਮਿੰਟ ਮੇਰੀਆਂ ਅੱਖਾਂ ਜਿਹੜੀਆਂ, ਉਹਨਾਂ ਦੇ ਵਿੱਚੋਂ ਜਿਹੜੇ ਹੰਝੂ ਉਹ ਰੁਕੇ ਨਹੀਂ ਆਪਣੇ ਆਪ। ਉੱਦਾਂ ਦੇ ਇਨਸਾਨ, ਉੱਦਾਂ ਦੇ ਰੱਬ ਵਰਗੇ, ਜਿਨ੍ਹਾਂ ਨੂੰ ਆਪਾਂ ਬਹੁਤ ਅਦਬ ਨਾਲ ਅਸੀਂ ਉਸਤਾਦਾਂ ਦੀ ਦੁਨੀਆ ਚੋਂ ਉਸਤਾਦਾਂ ਦੇ ਸਮਾਨ ਉਹਨਾਂ ਨੂੰ ਸਮਝਦੇ ਭੱਲਾ ਸਾਹਿਬ ਨੂੰ, ਔਰ ਅੱਜ ਸਾਨੂੰ ਛੱਡ ਕੇ ਚਲੇ ਗਏ। ਕਦੇ ਵੀ ਨਹੀਂ ਭੁੱਲਣੀ ਉਹਨਾਂ ਦੀ ਹਮੇਸ਼ਾ ਯਾਦ, ਹਮੇਸ਼ਾ ਹੀ ਸਾਡੇ ਦਿਲ 'ਚੋਂ ਵਸਦੇ ਰਹਿਣਗੇ। ਔਰ ਮੈਂ ਇਹੋ ਦੁਆ ਕਰਾਂਗਾ ਉਸ ਮਾਲਕ ਨੂੰ ਕਿ ਭੱਲਾ ਸਾਹਿਬ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਔਰ ਪਰਿਵਾਰ ਨੂੰ ਪਿੱਛੋਂ ਭਾਣਾ ਮੰਨਣ ਦਾ ਬਲ ਬਖਸ਼ਣ। ਬਸ ਇੱਕੋ ਗੱਲ ਦੇ ਨਾਲ ਮੈਂ ਸਮਾਪਤੀ ਕਰਨੀ ਚਾਹਾਂਗਾ ਕਿ ਹੁਣ ਮੇਲ ਨਾ ਹੋਣੇ ਨੇ ਕਦੇ ਵੀ, ਭੱਲਾ ਸਾਹਿਬ ਨਾਲ ਹੁਣ ਮੇਲ ਨਾ ਹੋਣੇ ਨੇ। ਰੱਬ ਤੈਨੂੰ ਸਵਰਗ ਦੇਵੇ, ਸਾਨੂੰ ਉਮਰਾਂ ਦੇ ਰੋਣੇ ਨੇ ਸਾਨੂੰ।